ਲਓ ਜੀ ਦੋਸਤੋ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਣਾ ਮੈਂ, ਸ਼ਾਇਦ ਤੁਹਾਨੂੰ ਜਿਹੜੇ ਛੋਟੇ ਹੁੰਦੇ ਜਾਂ ਜਿਹੜੇ ਪੁਰਾਣੇ ਦੋਸਤ ਆ ਉਹਨਾਂ ਨੂੰ ਯਾਦ ਆ ਜਾਵੇ ਤੇ ਇਹਦੇ ਨਾਲ ਕੁਝ ਯਾਦਾਂ ਤੁਹਾਡੀਆਂ ਜੁੜੀਆਂ ਹੋਣਗੀਆਂ ਤੇ ਤੁਸੀਂ ਇਹਨੂੰ ਵੀ ਦੇਖੋ ਤੇ ਜੇਕਰ ਤੁਹਾਨੂੰ ਆਮ ਕਿਤੇ ਮਿਲ ਜਾਵੇ ਤਾਂ ਤੁਸੀਂ ਕਹਿਣਾ। ਆਹ ਦੇਖੋ ਦੋਸਤੋ, ਤੇ ਇਹ ਤੁਹਾਡੇ ਲਈ ਆ ਜੀ, ਸਾਰਿਆਂ ਦੇ ਲਈ, ਜਿਹਦੀ ਜਿਹਦੀ ਯਾਦ ਕੋਈ ਜੁੜੀ ਹੋਈ ਆ ਤਾਂ ਜ਼ਰੂਰ ਦੱਸਿਓ ਇਹਨੂੰ ਕਿਆ ਕਹਿੰਦੇ ਹੁੰਦੇ ਸੀਗੇ ਤੁਸੀਂ ਜਦੋਂ ਸਕੂਲੇ ਪੜ੍ਹਨ ਜਾਂਦੇ ਹੁੰਦੇ ਸੀ। ਦੋਸਤੋ, ਤੁਹਾਨੂੰ ਜਿਹੜਾ ਮੈਂ ਪੌਦਾ ਦਿਖਾਲਣ ਲੱਗਾ ਨਾ, ਜ਼ਿੰਦਗੀ 'ਚ ਜੇ ਕਿਸੇ ਨੇ ਪਹਿਲੀ ਵਾਰ ਦੇਖਿਆ ਤਾਂ ਵੀ ਕਮੈਂਟ ਕਰਨਾ ਤੇ ਜੇਕਰ ਤੁਸੀਂ ਇਹਦੇ ਬਾਰੇ ਜਾਣਦੇ ਆ ਤਾਂ ਵੀ ਕਮੈਂਟ ਕਰਨਾ। ਤੇ ਦੋਸਤੋ, ਕੈਮਰਾਮੈਨ ਜੀ ਮਾੜਾ ਜਿਹਾ ਕੋਲ ਨੂੰ ਆਇਓ ਤੇ ਇਸ ਪੌਦੇ ਦੇ ਬਾਰੇ ਜਿਹੜੀ ਕੀ ਆ ਜਾਣਕਾਰੀ ਔਰ ਪੌਦੇ ਦੀ ਸੁੰਦਰਤਾ ਦੇਖੋ ਵੀ ਕਿੰਨਾ ਆਪਣੇ ਵੱਲ ਖਿੱਚਦਾ ਇਹ। ਦੇਖ ਕੇ ਇੱਦਾਂ ਲੱਗਦਾ ਜਿਵੇਂ ਕਿ ਬਹੁਤ ਸਾਰੇ ਕੁਤੜੇ ਲੱਗੇ ਹੁੰਦੇ ਇਹਨੂੰ, ਤੇ ਪਰ ਇਹ ਕੁਤੜੇ ਨਹੀਂ ਹੈਗੇ ਦੋਸਤੋ, ਇਹ ਫਲਾਵਰਿੰਗ ਆ ਇਹਦੀ। ਇਹ ਕਿਉਂਕਿ ਇਸ ਵੇਲੇ ਜਿਹੜਾ ਸੀਜ਼ਨ ਆ ਦੋਸਤੋ ਇਹਨਾਂ ਦਾ ਫਲਾਵਰਿੰਗ ਦਾ ਆ। ਤੇ ਆਹ ਦੇਖੋ, ਤੁਸੀਂ ਦੇਖ ਸਕਦੇ ਆ ਤੇ ਇਹਨੂੰ ਜਿਹੜੀ ਕੀ ਆ ਫਲਾਵਰਿੰਗ ਆ ਕਿੰਨੀ ਸੋਹਣੀ ਲੱਗੀ ਹੋਈ ਆ। ਇਹ ਨੈਚੁਰਲ, ਜਿਵੇਂ ਕਿ ਤੁਸੀਂ ਨਾ ਆਪਾਂ ਬਨੌਟੀ ਫੁੱਲ ਜਿਹੜੇ ਕਿ ਆਪਾਂ ਘਰਾਂ 'ਚ ਰੱਖਦੇ ਆ ਲਿਜਾ ਕੇ, ਜਿਹੜੇ ਪਲਾਸਟਿਕ ਦੇ ਬਣੇ ਹੁੰਦੇ ਆ, ਉਹਨਾਂ ਦੀ ਕੋਈ ਖੁਸ਼ਬੂ ਨਹੀਂ ਹੁੰਦੀ। ਪਰ ਆਹ ਦੇਖੋ, ਭਾਵੇਂ ਇਹ ਜੰਗਲੀ ਬੂਟਾ ਆ ਤੇ ਦੋਸਤੋ ਜਿਹੜੀ ਇਹਦੀ ਫਲਾਵਰਿੰਗ ਆ ਉਹ ਕਿੰਨੀ ਬਾਕਮਾਲ ਆ ਔਰ ਕਿੰਨੇ ਸੁੰਦਰ ਜਿਹੜੇ ਕੀ ਆ ਫੁੱਲ ਦੇ ਵਿੱਚੋਂ ਖੁਸ਼ਬੂ ਆ ਰਹੀ ਹੈ ਦੋਸਤੋ। ਆਹ ਦੇਖੋ, ਹਿਮਾਚਲ ਦਾ ਨਜ਼ਾਰਾ ਜਿਹੜਾ ਕੀ ਆ ਸਿਰਫ ਪੰਜਾਬ ਔਰ ਦੇ hoshiarpur ਦੇ ਜ਼ਿਲ੍ਹੇ ਦੇ mahilpur ਦੇ ਜ਼ਿਲ੍ਹੇ ਦੇ ਲਾਗੇ ਛਾਗੇ ਖੜ੍ਹੇ ਹਾਂ ਆਪਾਂ, maili dam ਦੇ ਲਾਗੇ ਛਾਗੇ। ਤੇ maili dam ਆ ਜਿਹੜਾ ਉਹ ਕਹਿੰਦੇ ਵੀ ਪ੍ਰੋਪਰਲੀ ਬੰਦ ਹੋ ਚੁੱਕਿਆ ਹੈ ਤੇ ਪਰ ਇੱਥੇ ਆ ਕੇ ਜਿਹੜਾ ਸਾਨੂੰ ਨਜ਼ਾਰਾ ਦੇਖਣ ਨੂੰ ਮਿਲਿਆ ਨਾ, ਤੇ ਆਹ ਦੋਸਤੋ ਜਿਹੜਾ ਤੁਹਾਡੇ ਸ਼ਹਿਰਾਂ ਦੇ ਵਿੱਚ ਵਿਕਣ ਵਾਲਾ ਕੜ੍ਹੀ ਪੱਤਾ ਆ, ਦੇਖੋ ਇੱਥੇ ਕਿੱਦਾਂ ਢੇਰ ਲੱਗੇ ਪਏ ਨੇ। ਤੇ ਆਹ ਜਿਹੜੀ ਜੜੀ ਬੂਟੀ ਤੁਸੀਂ ਦੇਖ ਰਹੇ ਹੋ ਦੋਸਤੋ ਹੈਗੀ ਗਰੂਨਾ, ਜਿਹਨੂੰ ਕਿ ਗਰੂਨਾ ਝਾੜੀ ਕਹਿੰਦੇ ਆ, ਗਰੂਨੇ ਲੱਗੇ ਹੁੰਦੇ ਇਹਨੂੰ ਛੋਟੇ ਛੋਟੇ। ਤੇ ਦੋਸਤੋ ਇਸ ਵੇਲੇ ਹਜੇ ਲੱਗੇ ਨਹੀਂ ਹੈਗੇ ਪਰ ਫੁੱਲ ਖਿੜੇ ਹੋਏ ਨੇ। ਤੇ ਪਰ ਇਹ ਬਹੁਤ ਹੀ ਪੌਸ਼ਟਿਕ ਚੀਜ਼ ਹੁੰਦੀ ਆ ਜਿਹੜੀ ਜਦੋਂ ਕਿ ਖਾਣੇ ਦੇ ਲਈ। ਇਹ ਕੀ ਆ, ਇਹ ਨੈਚੁਰਲ ਇੱਕ ਨਾ ਵਿਟਾਮਿਨ ਨਾਲ ਭਰਿਆ ਹੋਇਆ ਸੋਰਸ ਆ ਤੇ ਪਰ ਇਹ ਸਾਨੂੰ ਜਿਹੜਾ ਕੀ ਆ ਬਾਜ਼ਾਰ ਦੇ ਵਿੱਚ ਖਾਣ ਨੂੰ ਨਹੀਂ ਮਿਲਦਾ। ਸੋ ਇਹ ਨਾ ਤਾਂ ਇੰਨੀ ਕੁਆਂਟਿਟੀ ਦੇ ਵਿੱਚ ਬਾਜ਼ਾਰ ਦੇ ਵਿੱਚ, ਸ਼ਹਿਰ ਦੇ ਵਿੱਚ ਜਾਂਦਾ ਹੈ ਕਿ ਸਾਨੂੰ ਮਿਲੇ। ਤੇ ਇਹ ਤੁਸੀਂ ਜੇਕਰ ਇਹਨਾਂ ਚੀਜ਼ਾਂ ਨੂੰ ਕਹਿੰਦੇ ਵੀ ਅਸੀਂ ਦੇਖਣਾ, ਹੱਥ ਲਾ ਕੇ ਛੋਹਣਾ ਜਾਂ ਖਾਣਾ, ਤੇ ਦੋਸਤੋ ਇਹ ਤੁਹਾਨੂੰ ਇੱਦਾਂ ਦੇ ਨਾ ਜਗ੍ਹਾਵਾਂ 'ਤੇ ਹੀ ਆ ਕੇ ਤੁਹਾਨੂੰ ਮਿਲ ਸਕਦਾ ਇਹ। ਤੇ ਅਸੀਂ ਵੀ ਇੱਥੋਂ ਲੰਘ ਰਹੇ ਸੀ ਤੇ ਸਾਨੂੰ ਇਹ ਚੀਜ਼ਾਂ ਦੇਖਣ ਨੂੰ ਮਿਲੀਆਂ। ਦੇਖੋ ਆਹ ਕੜ੍ਹੀ ਪੱਤਾ ਹੈ ਦੋਸਤੋ ਸਾਰਾ, ਤੇ ਇਹਨੂੰ ਕਹਿੰਦੇ ਆ ਜੀ ਕੜ੍ਹੀ ਪੱਤਾ। ਦੇਖੋ ਢੇਰਾਂ ਦੇ ਢੇਰ ਲੱਗੇ ਹੋਏ ਤੇ ਫੁੱਲ ਦੇਖੋ ਕਿੰਨੇ ਸੋਹਣੇ ਆ। ਤੇ ਆਲੇ ਦੁਆਲੇ ਦਾ ਤੁਹਾਨੂੰ ਮੌਸਮ ਜਾਂ ਕਹਿ ਸਕਦੇ ਜਿਹੜੀ ਮਹਿਕ ਆਉਂਦੀ ਨਾ ਇੱਥੇ ਖੁਸ਼ਬੂ ਆ ਰਹੀ ਆ, ਉਹ ਖੁਸ਼ਬੂ ਅਲੱਗ ਹੀ ਆ। ਤੇ ਜੇਕਰ ਮੈਂ ਤੁਹਾਨੂੰ ਇਹ ਤੋਂ ਇੱਧਰਲੇ ਪਾਸੇ ਦਿਖਾਲਾਂ, ਦੇਖੋ ਜਿਹੜਾ ਕਿ ਡੈਮ ਦਾ ਪਾਣੀ ਆ ਥੱਲੇ ਉਹ ਇੱਥੋਂ ਦਿਖ ਰਿਹਾ ਤੇ maili dam ਆ ਉਹ ਐਕਚੁਅਲੀ ਬੰਦ ਕਰ ਦਿੱਤਾ ਗਿਆ ਥੋੜ੍ਹੇ ਚਿਰ ਹੋਇਆ ਕਹਿੰਦੇ ਆ।
ਤੇ ਨਾਲ ਦੀ ਨਾਲ ਇੱਕ ਤੁਹਾਨੂੰ ਬੂਟਾ ਮੈਂ ਹੋਰ ਦਿਖਾਵਾਂਗਾ। ਤੇ ਦੋਸਤੋ, ਆਹ ਥੱਲੇ ਤੁਸੀਂ ਬੂਟਾ ਦੇਖ ਸਕਦੇ, ਜਿਹੜਾ ਕਿ ਤੁਹਾਨੂੰ ਆਪਾਂ ਅੱਗੇ ਟਕੀਲਾ ਦਿਖਾ ਲਿਆ ਸੀਗਾ ਆਪਣੇ ਘਰ ਦੇ ਵਿੱਚ। ਮੈਂ ਥੱਲੇ ਜਾ ਕੇ ਤੁਹਾਨੂੰ ਦਿਖਾਣਾ। ਤੇ ਜਿਹੜਾ ਆਹ ਦੇਖੋ ਟਕੀਲਾ ਦਿਖਾ ਲਿਆ ਸੀਗਾ, ਕਈ ਦੋਸਤ ਇਸ ਬੂਟੇ ਨੂੰ ਉਸ ਟਕੀਲੇ ਦੇ ਬੂਟੇ ਦੇ ਨਾਲ ਮੈਚ ਕਰ ਰਹੇ ਸੀਗੇ ਦੇਖ ਕੇ ਉਹਦੇ ਪੱਤੇ, ਪਰ ਇਹ ਬੂਟਾ ਦੋਸਤੋ ਹੋਰ ਆ ਤੇ ਜਿਹੜਾ ਕਿ ਉਹ ਟਕੀਲੇ ਵਾਲਾ ਪਲਾਂਟ ਆ ਉਹ ਹੋਰ ਚੀਜ਼ ਆ। ਤੇ ਆਹ ਜਿਹੜੀ ਚੀਜ਼ ਆ ਇਹ ਬਾੜ ਦੇ ਲਈ ਆਹ ਵਾਲਾ ਬੂਟਾ ਆ ਤੇ ਮੈਨੂੰ ਇਹਦਾ ਨਾਮ ਨਹੀਂ ਪਤਾ। ਮੈਂ ਤੁਹਾਨੂੰ ਦੱਸਾਂ, ਇਸ ਬੂਟੇ ਦੀ ਜਿਹੜੀ ਕੀ ਆ ਗਰੋਥ ਔਰ ਇਹਦੀ ਬਣਾਵਟ ਆ ਉਹ ਹੋਰ ਚੀਜ਼ ਆ ਤੇ ਉਸ ਬੂਟੇ ਦੀ ਬਣਾਵਟ ਆ ਜਿਹੜੀ ਟਕੀਲਾ ਦਾ ਪਲਾਂਟ ਹੁੰਦਾ ਉਹਦੀ ਬਣਾਵਟ ਹੋਰ ਆ। ਤੇ ਜੰਗਲੀ ਬੂਟਾ ਉਹ ਵਾਲਾ ਆਹ ਆ ਤੇ ਉਹ ਹੋਰ ਬੂਟਾ ਸੀ ਜਿਹੜਾ ਤੁਹਾਨੂੰ ਆਪਾਂ ਦਿਖਾਇਆ ਸੀ। ਤੇ ਆਹ ਦੋਸਤੋ ਗਰੂਨਾ ਦਾ ਬੂਟਾ ਹੈ। ਗਰੂਨਾ ਜਿਹੜੇ ਛੋਟੇ ਛੋਟੇ ਗਰੂਨੇ ਹੁੰਦੇ ਆ, ਜਿਨ੍ਹਾਂ ਨੂੰ ਸ਼ਾਇਦ ਅੱਜ ਕੱਲ੍ਹ ਬੱਚਿਆਂ ਨੂੰ ਤਾਂ ਸ਼ਾਇਦ ਮੈਨੂੰ ਪਤਾ ਨਹੀਂ ਵੀ ਪਤਾ ਹੋਵੇ ਕਿ ਨਹੀਂ ਪਤਾ ਹੋਵੇ, ਪਰ ਇਹ ਦੋਸਤੋ ਇੰਨੇ ਕੁ ਪੌਸ਼ਟਿਕ ਹੁੰਦੇ ਆ ਨਾ ਇਹ ਖਾਣ ਦੇ ਲਈ ਜਿਹੜੇ ਕਿ ਬੇਹੱਦ ਬਹੁਤ ਹੀ ਜ਼ਰੂਰੀ। ਇਸ ਤੋਂ ਇਲਾਵਾ ਜੇਕਰ ਇੱਧਰ ਮੈਂ ਦਿਖਾ ਲਾਂ ਤੁਹਾਨੂੰ ਕੋਈ ਹੋਰ ਸ਼ਾਇਦ ਬੂਟੇ ਦੇ ਨਾਲ ਜੇਕਰ ਗਰੂਨੇ ਲੱਗੇ ਹੋਣ ਤਾਂ ਮੈਂ ਤੁਹਾਨੂੰ ਦਿਖਾਵਾਂ, ਪਰ ਨਹੀਂ, ਹਜੇ ਕਿਹੜੇ ਕੀ ਆ ਫੁੱਲ ਫਲਾਵਰਿੰਗ ਹੋ ਰਹੀ ਆ। ਦੇਖੋ ਇਹਨਾਂ ਦੀ। ਇਹ ਦੋਸਤੋ ਕੀ ਆ, ਇਹ ਨੈਚੁਰਲ ਸੋਰਸਸ ਆ ਜਿਹੜੇ ਵਿਟਾਮਿਨ ਤੁਹਾਨੂੰ ਚਾਹੀਦੇ ਹੁੰਦੇ ਨਾ, ਉਹ ਪਹਾੜੀ ਲੋਕ ਆ ਤੇ ਤੁਹਾਡੇ ਨਾਲੋਂ ਤਕੜੇ ਆ, ਸਾਡੇ ਨਾਲੋਂ ਉਹ ਤਾਂ ਹੀ ਤਕੜੇ ਆ। ਇੱਦਾਂ ਦੀਆਂ ਜਿਹੜੀਆਂ ਪੌਸ਼ਟਿਕ ਚੀਜ਼ਾਂ ਉਹਨਾਂ ਨੂੰ ਆਮ ਮਿਲਦੀਆਂ, ਉਹ ਆਮ ਮਿਲਦੀਆਂ ਤੇ ਸਾਨੂੰ ਇਹ ਤੁਹਾਨੂੰ ਜਾਂ ਕਹਿ ਲਈਏ ਬਾਜ਼ਾਰ ਦੇ ਵਿੱਚ ਪੈਸੇ ਦੇ ਕੇ ਵੀ ਨਹੀਂ ਮਿਲਣੀ ਇਹ ਚੀਜ਼। ਉਹ ਇੱਥੇ ਐਨ ਪਰਮਾਤਮਾ ਨੇ ਫ੍ਰੀ ਇਹ ਆਫ ਕੋਸਟ ਰੋਡ ਦੇ ਉੱਪਰ ਲਾਈ ਹੁੰਦੀ ਆ। ਤੇ ਇਹਨੂੰ ਜਿਹੜਾ ਖਾਣ ਦਾ ਸਮਾਂ ਆ, ਉਹ ਜਿਹੜੇ ਗਰੂਨਿਆਂ ਦਾ ਸਮਾਂ ਆ ਦੋਸਤੋ, ਉਹ ਤਾਂ ਹੁਣ ਜੇ 10-20 ਦਿਨ ਰੁਕ ਕੇ ਆਵੇਗਾ ਕਿਉਂਕਿ ਫਲਾਵਰਿੰਗ ਆ। ਤੇ ਪਰ ਆਹ ਕੜ੍ਹੀ ਪੱਤਾ ਆ ਦੋਸਤੋ, ਜਿਹਨੂੰ ਤੁਸੀਂ ਆਪਣਾ ਮਸਾਲਿਆਂ ਦੇ ਵਿੱਚ ਪਾਉਂਦੇ ਆ, ਕੜ੍ਹੀ ਦੇ ਵਿੱਚ ਪਾਉਂਦੇ ਆ, ਔਰ ਉਹ ਇੱਥੇ ਢੇਰਾਂ ਦੇ ਢੇਰ ਲੱਗੇ ਪਏ ਨੇ ਐਨ ਕਹਿ ਲਓ ਵੀ ਕੋਈ ਗਿਣਤੀ ਮਿਣਤੀ ਹੈ ਨਹੀਂ ਵੀ ਇੰਨਾ ਕੁ ਜਿਹੜਾ ਤੁਸੀਂ ਇੱਥੇ ਇਕੱਠਾ ਕਰ ਸਕਦੇ ਆ। ਤੇ ਆਹ ਇੱਧਰ ਵੀ ਇੱਕ ਪਲਾਂਟ ਆ ਜਾਓ, ਤੁਹਾਨੂੰ ਦਿਖਾ ਲਾਂ ਮੈਂ ਹੋਰ, ਕਿਉਂਕਿ ਜਿੰਨਾ ਤੁਸੀਂ ਬਨਸਪਤੀ ਦੇ ਨੇੜੇ ਜਾਓਗੇ ਨਾ, ਬੂਟਿਆਂ ਦੇ ਨੇੜੇ ਜਾਓਗੇ, ਤੁਹਾਨੂੰ ਉਨਾ ਹੀ ਪਤਾ ਲੱਗੂਗਾ ਵੀ ਸਾਡੀ ਧਰਤੀ ਤੇ ਅਸੀਂ ਉਹ ਬੂਟੇ ਤਾਂ ਅਸੀਂ ਦੇਖੇ ਹੀ ਨਹੀਂ ਜਿਹੜੇ ਕੀ ਆ, ਜਿਹੜੇ ਸਾਡੀ ਕਦੇ ਅੱਖਾਂ ਦੇ ਸਾਹਮਣੇ ਨਹੀਂ ਆਏ। ਤੇ ਇਸ ਤੋਂ ਅੱਗੇ ਦੋਸਤੋ ਜੇਕਰ ਆਓ, ਆਹ ਦੇਖੋ ਸਵਾਂਜਣਾ ਲੱਗਾ ਹੋਇਆ। ਆਹ ਜਿਹੜਾ ਬੂਟਾ ਆ ਇਹ ਸਵਾਂਜਣਾ ਦਾ ਦਰਖਤ ਲੱਗਾ ਹੋਇਆ, ਜੰਗਲ ਦੇ ਵਿੱਚ ਆ ਅਸੀਂ। ਤੇ ਇੱਥੇ ਦੇਖ ਲਓ ਵੀ ਇੱਕੋ ਹੀ ਥਾਂ ਤੇ ਇੰਨੇ ਕੁ ਬੂਟੇ ਤੁਹਾਨੂੰ ਜਿਹੜੇ ਕੀ ਆ ਇਹ ਆਪ ਮੁਹਾਰੇ ਉੱਗੇ ਹੋਏ ਤੁਹਾਨੂੰ ਇਹ ਮਿਲ ਜਾਣਗੇ, ਜਿਹੜੇ ਕਿ ਸਾਡੇ ਘਰਾਂ ਦੇ ਵਿੱਚੋਂ ਲੁਪਤ ਹੋ ਚੁੱਕੇ ਆ। ਤੇ ਇਹ ਬੂਟੇ ਉਹ ਨੇ ਜਿਹੜੇ ਕਿ ਤੁਹਾਨੂੰ ਨਾ ਕਹਿ ਸਕਦੇ ਆ ਵੀ ਕਈ ਬਿਮਾਰੀਆਂ ਤੁਹਾਡੀਆਂ ਉਹ ਐਕਚੁਅਲ ਦੇ ਵਿੱਚ ਠੀਕ ਕਰਦੇ ਆ। ਸੋ ਦੋਸਤੋ, ਇਹ ਜਾਣਕਾਰੀ ਇਹ ਤੁਹਾਡੇ ਲਈ ਮੈਂ ਤਾਂ ਤੁਹਾਨੂੰ ਦੱਸ ਰਿਹਾ ਵੀ ਜਿਹੜੇ ਕਿ ਅਸੀਂ ਤੁਹਾਨੂੰ ਬੂਟੇ ਦਿਖਾਉਂਦੇ ਆ ਨਾ ਜੰਗਲ ਦੇ ਵਿੱਚ, ਉਹ ਆਮ ਆ ਤੇ ਸਾਡੇ ਲਈ ਸ਼ਹਿਰਾਂ 'ਚ ਆ ਕੇ ਉਹ ਖਾਸ ਹੋ ਜਾਂਦੇ ਆ। ਜਿਹੜੀ ਕਿ ਦਾਤਣ ਵੀ ਤੁਸੀਂ ਆ ਖਰੀਦਦੇ ਆ ਨਾ, ਦੇਖੋ ਕੈਮਰਾਮੈਨ ਜੀ ਜ਼ੂਮ ਕਰਕੇ ਦਿਖਾ ਲਿਓ ਮਾੜਾ ਜਿਹਾ ਸੁਹਾਂਜਣਾ ਦਾ ਦਰਖਤ, ਤੇ ਦਾਤਣ ਵੀ ਸਾਨੂੰ ਪੈਸੇ ਦੇ ਕੇ ਮਿਲਦੀ ਆ। ਸੋ ਇਹ ਜੰਗਲ ਆ ਤੇ ਜੰਗਲ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਨੈਚੁਰਲ ਆ। ਤੇ ਫਲਾਵਰਿੰਗ ਜਿਹੜੀ ਕਿ ਜੰਗਲੀ ਹੋਈ ਹੋ, ਜਿਵੇਂ ਕਿ ਆਹ ਦੇਖੋ ਇੱਥੇ ਫਲਾਵਰਿੰਗ ਤੁਹਾਨੂੰ ਦਿਖਾ ਲਾਂ, ਜਿਵੇਂ ਆਹ ਬੂਟੇ ਦੀ ਫਲਾਵਰਿੰਗ ਆ, ਸੋ ਇਹਨਾਂ ਨੂੰ ਕੀ ਆ, ਇਹ ਮਹਿਕ ਨਾ ਜਿਹੜੀ ਕਿ ਇਹਦੀ ਮਹਿਕ ਆ ਰਹੀ ਆਲੇ ਦੁਆਲੇ, ਇੰਨੀ ਕੁ ਅੱਛੀ ਆ ਰਹੀ ਆ, ਖੁਸ਼ਬੂ ਆ ਰਹੀ ਆ ਬਾਈ, ਬਹੁਤ ਸੋਹਣੀ ਆ ਰਹੀ ਆ। ਤੇ ਤੁਸੀਂ ਜਦੋਂ ਵੀ ਕਦੇ ਹੁਣ ਆਪਣਾ ਉਸ ਏਰੀਏ ਦੇ ਵਿੱਚ ਹੁਣ ਟਰੈਵਲ ਕਰੋਗੇ ਤਾਂ ਤੁਸੀਂ ਦੇਖੋਗੇ ਭਾਈ ਮੌਸਮ ਦਾ ਜਿਹੜਾ ਆਪਣੇ ਨਾਲੋਂ ਨਾ ਤੁਹਾਨੂੰ ਹਵਾ ਦਾ ਫਰਕ ਲੱਗੇਗਾ। ਸੋ ਇਹ ਤਾਂ ਹੀ ਲੱਗਿਆ ਕਿਉਂਕਿ ਇੱਦਾਂ ਦੀਆਂ ਜਿਹੜੇ ਦਰਖਤ ਦੇ ਨੂੰ ਆ ਫੁੱਲ ਖਿੜੇ ਹੋਏ ਨਾ ਛੋਟੇ ਛੋਟੇ। ਇੰਨੀਆਂ ਮਧੂ ਮੱਖੀਆਂ ਦੋਸਤੋ ਸਾਡੇ ਖੇਤਾਂ ਦੇ ਵਿੱਚ ਨਹੀਂ ਹੈਗੀਆਂ ਜਿੰਨੀਆਂ ਕਿ ਇੱਥੇ ਨੇ। ਇਹਨਾਂ ਮਧੂ ਮੱਖੀਆਂ ਦਾ ਬਹੁਤ ਹੀ ਅਹਿਮ ਯੋਗਦਾਨ ਆ ਸਾਡੀ ਖੇਤੀ ਦੇ ਲਈ, ਸਾਡੇ ਸਬਜ਼ੀਆਂ ਦੇ ਲਈ, ਜੇਕਰ ਅਸੀਂ ਇਹਨੂੰ ਸਮਝੀਏ, ਕਿਉਂਕਿ ਇਹਨਾਂ ਦੇ ਨਾਲ ਪੋਲੀਨੇਸ਼ਨ ਹੁੰਦੀ ਆ। ਪੋਲੀਨੇਸ਼ਨ ਤਾਂ ਹੀ ਹੋਵੇਗੀ ਜੇਕਰ ਸਾਡੇ ਖੇਤਾਂ ਦੇ ਵਿੱਚ ਜਾਂ ਸਾਡੇ ਆਲੇ ਦੁਆਲੇ ਘਰਾਂ ਦੇ ਵਿੱਚ ਫਲਾਵਰ ਹੋਣਗੇ। ਫਲਾਵਰ ਹੋਣਗੇ ਤਾਂ ਸਾਨੂੰ ਉਹ ਤੋਂ ਗਾਹਾਂ ਫਰੂਟ ਸਬਜ਼ੀਆਂ ਮਿਲਣਗੀਆਂ, ਕਿਉਂਕਿ ਇਹ ਪ੍ਰਕਿਰਤੀ ਆ, ਇੱਦਾਂ ਚੱਲਦੀ ਆ ਦੋਸਤੋ। ਗੱਲ ਬਾਕੀ ਸਾਰੀ ਸਮਝਣ ਦੀ ਆ। ਆਹ ਦੋਸਤੋ ਬੂਟਾ ਦੇਖੋ ਕਿੰਨਾ ਸੋਹਣਾ ਆ, ਤੇ ਇਹਨੂੰ ਕੰਡੇ ਵੀ ਆ ਪੂਰੇ ਐਨ ਟੌਪ ਦੇ ਆ, ਤੇ ਫੁੱਲ ਵੀ ਪੂਰੇ ਟੌਪ ਦੇ ਲੱਗੇ ਆ, ਤੇ ਆ ਨਾਲ ਇਹਨੂੰ ਆ ਲੌਂਗ ਵੀ ਲੱਗੇ ਹੋਏ ਨੇ, ਆ ਦੇਖੋ। ਸੋ ਇਹਨਾਂ ਦਾ ਵੀ ਕੋਈ ਮਹੱਤਵ ਆ, ਇਹ ਤਾਂ ਬੂਟੇ ਆ ਦੋਸਤੋ, ਬਿਨਾਂ ਮਹੱਤਵ ਤੋਂ ਕੋਈ ਚੀਜ਼ ਨਹੀਂ ਹੈਗੀ ਪ੍ਰਕਿਰਤੀ ਦੇ ਵਿੱਚ। ਸੋ ਆਹ ਕੜ੍ਹੀ ਪੱਤੇ ਦੇ ਤਾਂ ਢੇਰ ਲੱਗੇ ਪਏ ਨੇ, ਸਵਾਂਜਣਾ ਦਾ ਬੂਟਾ ਦਿਖਾਤਾ ਤੁਹਾਨੂੰ, ਤੇ ਵਧੀਆ ਵਧੀਆ ਜਿਹੜੀਆਂ ਹੋਰ ਚੀਜ਼ਾਂ ਆ ਤੁਹਾਨੂੰ ਉਹ ਮੈਂ ਸਾਰੀਆਂ ਦਿਖਾ ਰਿਹਾ। ਇੱਥੋਂ ਕੈਮਰਾਮੈਨ ਜੀ ਨਿਗਾਹ ਮਾਰੋ, ਇਹ ਸਾਰੇ ਜੰਗਲ ਦੇ ਵਿੱਚ ਤਕਰੀਬਨ ਤਕਰੀਬਨ ਬਹੁਤ ਹੀ ਕੀਮਤੀ ਬੂਟੇ ਜਿਹੜੇ ਆ ਉਹ ਲੱਗੇ ਹੋਏ ਨੇ। ਬਹੁਤ ਵਧੀਆ ਚੀਜ਼ ਆ ਜੀ। ਇਹ maili dam ਦੇ ਨਜ਼ਦੀਕ ਦਾ ਇਲਾਕਾ ਆ ਦੋਸਤੋ। ਸੋ maili dam ਆ ਜਿਹੜਾ ਬੰਦ ਹੋ ਚੁੱਕਾ ਆ, ਸੋ ਅਸੀਂ ਤੁਹਾਨੂੰ ਉਹ ਨਹੀਂ ਦਿਖਾ ਸਕੇ। ਸੋ ਇਹ ਜਿਹੜੀ ਕਿ ਤੁਹਾਨੂੰ ਕੋਈ ਮੇਨ ਮੁੱਖ ਜਾਣਕਾਰੀ ਆ, ਆਪਾਂ ਤੁਹਾਡੇ ਲਈ ਅੱਜ ਇਹ ਲੈ ਕੇ ਹਾਜ਼ਰ ਹਾਂ ਦੋਸਤੋ। ਸੋ ਆਓ ਦੋਸਤੋ ਅੱਗੇ ਨੂੰ। ਕੜ੍ਹੀ ਪੱਤੇ ਦੇ ਕਿੱਡੇ ਕਿੱਡੇ ਦਰਖਤ ਨੇ ਦੋਸਤੋ, ਦੇਖੋ। ਆਹ ਦੇਖੋ ਦੋਸਤੋ, ਇਹਨਾਂ ਫੁੱਲਾਂ ਦੇ ਵਿੱਚੋਂ ਦੋਸਤੋ ਮਹਿਕ ਆ ਰਹੀ ਨਾ ਇੰਨੀ ਕੁ। ਆਹ ਲਓ ਦੋਸਤੋ, ਤੁਹਾਡੇ ਸਾਰਿਆਂ ਦੇ ਲਈ ਇੱਕ ਇੱਕ ਫੁੱਲ ਮੈਂ ਆਪਣੇ ਦਰਸ਼ਕਾਂ ਨੂੰ ਭੇਂਟ ਕਰ ਰਿਹਾ। ਤੇ ਜੇਕਰ ਤੁਹਾਨੂੰ ਚੰਗਾ ਲੱਗੇ ਵੀਡੀਓ ਸਾਡੀ ਤਾਂ ਬਾਈ ਸ਼ੇਅਰ ਕਰ ਦਿਓ, ਪਹਿਲੀ ਵਾਰ ਆਏ ਆ ਤਾਂ ਲਾਈਕ ਕਰ ਲਿਓ। ਇਹ ਤੁਹਾਡੇ ਲਈ ਆਪਾਂ ਜਿਹੜੇ ਕੀ ਆ ਤੁਹਾਨੂੰ ਆਪਾਂ ਕੈਮਰੇ ਦੀ ਅੱਖ ਦੇ ਨਾਲ ਤੁਹਾਨੂੰ ਇਹ ਚੀਜ਼ਾਂ ਦਿਖਾ ਰਹੇ ਨੇ। ਸੋ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਕੇ ਜਾਣਾ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਆ। ਮਿਲਦੇ ਆ ਹੋਰ ਕਿਸੇ ਨਵੀਂ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ। ਲਓ ਜੀ ਦੋਸਤੋ, ਆਹ ਨਜ਼ਾਰਾ ਦੇਖੋ ਤੁਸੀਂ ਕਿੰਨਾ ਦਾ, ਤੇ ਇਹ ਹਿਮਾਚਲ ਨਹੀਂ, ਇਹ ਪੰਜਾਬ ਆ ਬਾਈ, ਪੰਜਾਬ ਆ।